ਉਹ ਭਾਈ, ਆ ਰੋਟੀ ਪਾਇਓ।
ਨਾ ਰੋਟੀ ਨਾ ਤੈਨੂੰ ਹੋਰ ਚੂਰੀ ਨਾ ਕੁੱਟਦਾ ਹੁਣ।
ਉਹ ਭਾਈ, ਮੈਂ ਮੋਟਰ ਤੇ ਜਾਣਾ, ਪਾਣੀ ਛੱਡਿਆ ਵਾ।
ਆਹੋ, ਪਤਾ ਹੀ ਆ ਮੈਨੂੰ ਕਿਹੜੀ ਮੋਟਰ ਤੇ ਰਹਿਣਾ ਤੂੰ।
ਕਿਉਂ ਭਾਈ?
ਨਾ ਗਾਜਰਾਂ ਕਿੱਧਰ ਗਈਆਂ?
ਉਹ ਗਾਜਰਾਂ ਤਾਂ ਮੈਂ ਘਰੇ ਲੈ ਗਿਆ ਸੀ।
ਤੇ ਸਾਡਾ ਸੋਨਾ?
ਕਿਹੜਾ ਸਿਉਣਾ?
ਦੇਖ ਲਾ, ਦੇਖ ਲਾ ਭਾਬੀ।
ਨਾਲੇ ਚੋਰ ਨਾਲੇ ਚਤਰਾਈਆਂ।
ਉਹ ਮੈਨੂੰ ਨਹੀਂ ਤੁਹਾਡੇ ਸਿਉਣੇ ਦਾ ਪਤਾ ਭਾਈ।
ਗਾਜਰਾਂ ਤਾਂ ਪਤਾ ਨਾ ਵੀ ਘਰੇ ਲੈ ਗਿਆ।
ਮੈਂ ਗਾਜਰਾਂ ਰਸਤਾ ਵੀ ਲੈ ਗਿਆ ਮੈਂ ਘਰੇ।
ਨਾ ਕੀ ਗੱਲ, ਇੱਥੇ ਕਿਉਂ ਨਹੀਂ ਆਉਂਦੀਆਂ ਗਾਜਰਾਂ?
ਸੋਨਾ ਵੀ ਦੱਸ ਦੇ ਕਿੱਥੇ ਲੈ ਗਿਆ?
ਘਰੇ ਤਾਂ ਅਸੀਂ ਮੁੱਲ ਲੈ ਕੇ ਸਬਜ਼ੀ ਬਣਾਉਂਦੇ ਆਗੇ।
ਉਹ ਭਾਈ, ਥੋੜੀਆਂ ਜਿਹੀਆਂ ਸੀਗੀਆਂ, ਮੈਂ ਕਿਹਾ ਚੱਲ ਧਰ ਲਾਂਗੇ ਚਲ।
ਦੇਖ ਲਾ ਭਾਬੀ, ਦੇਖ ਲਾ, ਚੋਰੀ ਤਾਂ ਕਰੇ ਮੈਂ ਨਹੀਂ ਕੀਤੀ, ਨਾਲੇ ਮੈਂ ਇਹਨਾਂ ਨਸ਼ਾ ਕਰਦਾਗਾ, ਇਸੇ ਨੇ ਕਰਿਆ ਸਾਰਾ ਕੁਝ।
ਤੇਰੇ ਨਾਲ ਤਾਂ ਇਹੀ ਚੰਗਾ ਗਾ, ਕਦੇ ਘਰੋਂ ਚੀਜ਼ ਚੱਕ ਕੇ ਨਹੀਂ ਵੇਚੀ ਇਹਨੇ।
ਉਹ ਭਾਈ, ਤੁਸੀਂ ਰੋਟੀ ਫੜਾਉਣੀ ਆ ਫੜਾ ਦਿਓ, ਬਹਾਨੇ ਦੇ ਕੋ ਮਾਰੀ ਜਾਂਦੇ ਸਿਉਣੇ ਦੇ ਕਿਤੇ ਹੋਰ ਲਾਤਾ।
ਬਹਾਨੇ ਨਹੀਂ ਮਾਰਦੇ ਉਹ।
ਮੈਂ ਤਾਂ ਤੇਰੇ ਬਾਈ ਨੂੰ ਪਹਿਲੀ ਕਹਿੰਦੀ ਸੀ ਵੀ ਇਹਦੀ ਸ਼ਕਲ ਹੈ ਨਹੀਂ ਕੰਮ ਕਰਨ ਵਾਲੀ, ਪਹਿਲਾਂ ਹੀ ਚੋਰ ਜਾ ਲੱਗਦਾ ਮੈਨੂੰ ਤਾਂ ਸ਼ਕਲ ਤੋਂ।
ਹਾਂ, ਉਹ ਸਾਡੇ ਵਾਲੇ ਮੈਂਬਰ ਦੀ ਮੱਤ ਮਾਰੀ ਜਿਹੜਾ ਤੈਨੂੰ ਰੱਖ ਲਿਆ ਅੱਧ ਖੜੇ ਬੁੜੇ ਜਿਹੇ ਨੂੰ। ਤੈਥੋਂ ਕੀ ਕਰਾਉਣਾ ਸੀ ਅਸੀਂ? ਤੂੰ ਤਾਂ ਮੰਨੇਗਾ ਪੁੱਤ, ਕੋਈ ਗੱਲ ਨਹੀਂ।
ਉਹਦਾ ਮਿੰਨਤਾਂ ਕਰਦੇ ਸੀ, ਬੰਦਾ ਨਹੀਂ ਥੋਂਦਾ ਸੀ ਤੁਹਾਨੂੰ।
ਮਿਹਨਤ ਤਾਂ ਹੁਣ ਤੂੰ ਕਰੇਗਾ ਨਾ, ਜਦੋਂ ਸੋਨਾ ਨਿਕਲਿਆ ਤੇਰੇ ਕੋਲੋਂ।
ਜੋ ਮੈਂ ਕਰੀ ਨਹੀਂ ਚੋਰੀ, ਕਾਹਦੀ ਮਿੰਨਤਾਂ ਕਰੂੰ ਮੈਂ?
ਆਹੋ, ਜੇ ਆ ਸਾਨੂੰ ਗਾਜਰਾਂ ਦਾ ਨਾਂ ਸਾਡੀ ਗੁਆਂਢਣ ਦੱਸਦੀ, ਤੂੰ ਤਾਂ ਉਹ ਵੀ ਕਹਿ ਦਿੰਦਾ ਵੀ ਮੈਂ ਤਾਂ ਗਾਜਰਾਂ ਵੀ ਨਹੀਂ ਲੈ ਕੇ ਗਿਆ। ਉਹ ਤਾਂ ਸ਼ੁਕਰ ਕਰੋ ਮੰਗਣ ਆ ਗਈ, ਕਹਿੰਦੀ ਮੈਂ ਤੋੜਦਾ ਦੇਖਿਆਗਾ।
ਹੋਰ
ਉਹ ਭਾਈ, ਅੱਖੀ ਦੇਖ ਕੇ ਚੀਜ਼ ਮੇਰਾ ਹੋਣੀ ਕਰੀਦਾ, ਯਕੀਨ ਨਹੀਂ ਕਰੀਦਾ।
ਅੱਖੀਂ ਹੀ ਦੇਖਿਆ ਭਾਈ ਉਹਨੇ।
ਚੰਗਾ ਭਾਈ, ਜਦੋਂ ਸਿਉਣਾ ਚੱਕਿਆ ਮੈਨੂੰ ਥਾਣੇ 'ਚ ਫੜਾ ਦਿਓ ਚਾਹੇ।
ਥਾਣੇ ਤਾਂ ਫੜਾਵਾਂਗੇ।
ਫੜਾਵਾਂਗੇ
ਲੈ
ਹਾਂ,
ਫੜਾਵਾਂਗੇ।
ਗੱਲਾਂ ਦੇਖ ਕਿਵੇਂ ਬੋਲਦਾਗਾ।
ਹਾਂ, ਰੱਖਤਾ ਹੋਊ ਭਾਬੀ ਕਿਸੇ ਪਾਸੇ ਲੈ।
ਰੱਖ ਕੀ ਵੇਚ ਹੀ ਆਇਆ ਹੋਊਗਾ।
ਹਾਂ,
ਸਿਉਣਾ ਕੀ ਥੋੜਾ ਮਹਿੰਗਾ ਗਾ, 1.5 ਲੱਖ ਨੂੰ ਹੋਇਆ ਪਿਆ।
ਰੋਟੀ ਰਾਟੀ ਨਹੀਂ ਹੈਗੀ ਇੱਥੇ, ਜਾ ਭੱਗ ਜਾ। ਸਾਡੇ ਵਾਲਾ ਮੈਂਬਰ ਤੂੰ ਹੀ ਖਾਈ ਪੂੜੇ ਤੂੰ, ਕੋਈ ਨਹੀਂ ਕਰਦਾ ਉਹਦੇ ਨਾਲ ਵੀ ਗੱਲ ਮੈਂ।
ਉਹ ਚੰਗਾ, ਮੈਨੂੰ ਖੇਤ ਫੜਾ ਦੀ ਫਿਰ, ਮੈਂ ਜਾਣਾ।
ਕੋਈ ਨਹੀਂ, ਖੇਤ ਕਿਤੋਂ ਥਾਣੇ ਫੜਾ ਕੇ ਆਉਂਗਾ, ਜਾ ਭੱਗ ਜਾ।
ਚੱਲ ਥਾਣੇ ਫੜਾ ਦੀ ਫਿਰ।
ਹਾਂ, ਪਰੌਂਠੇ ਨਾ ਲਾ ਦੀਏ ਤੈਨੂੰ, ਗੱਲਾਂ ਮਾਰਦਾ।
ਇਸੇ ਨਹੀਂ ਕਰਿਆ ਭਾਬੀ ਸਾਰਾ ਕੰਮ।
ਕੋਈ ਨਾ, ਆ ਲੈਂਦੇ ਤੇਰੇ ਬਾਈ।
ਮੈਂ ਕਹਿਣੀ ਆਪਣੇ ਕੋਲ, ਚੁੱਪ ਕਰ ਜਾ।